ਸਵਾਲ ਵੀ ਦੀਪ ਸਿੱਧੂ ਭਾਈ ਦਾ ਕਤਲ ਜਾਂ ਐਕਸੀਡੈਂਟ ਸੀਗਾ?
ਕੀ ਜੀ?
ਦੀਪ ਸਿੱਧੂ ਭਾਈ ਦਾ ਐਕਸੀਡੈਂਟ ਜਾਂ ਕਤਲ ਸੀਗਾ?
ਦੇਖੋ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇਸ ਰਾਹ ਤੇ ਤੁਰਿਆ, ਮੇਰਾ ਉੱਥੇ ਜਾ ਕੇ ਐਕਸੀਡੈਂਟ ਹੋ ਜਾਏ, ਤੁਸੀਂ ਕੀ ਮੰਨੋਗੇ ਉਹਨੂੰ?
ਠੀਕ ਹੈ, ਹਾਂਜੀ, ਸਮਝਿਆ ਜੀ।
ਸੋ ਇਸ ਕਰਕੇ ਕਰੋੜਾਂ ਲੋਕ ਨੇ, 100-150 ਕਰੋੜ ਬੰਦਾ ਹੈ, ਉਸੇ ਬੰਦੇ ਦਾ ਐਕਸੀਡੈਂਟ ਹੋਣਾ ਜਿਹੜਾ ਸੰਘਰਸ਼ ਦੇ ਰਾਹ ਤੇ ਤੁਰਦਾ। ਹਿੰਦੁਸਤਾਨ ਦੇ ਇੱਕ ਚੇਤਾ ਕਰ ਲਓ, ਐਕਸੀਡੈਂਟ ਇੱਕ ਪਾਲਿਸੀ ਹੈ, 96 ਤੋਂ ਬਾਅਦ ਚ ਆਈ ਹੈ, ਭਾਈ ਖਾਲੜਾ ਦੇ ਮੁਕਾਬਲੇ ਤੋਂ ਬਾਅਦ ਚ। ਹਕੂਮਤ ਨੂੰ ਐ ਲੱਗਦਾ ਵੀ ਜੇ ਅਸੀਂ ਕਿਸੇ ਨੂੰ ਗੋਲੀ ਮਾਰਦੇ ਹਾਂ ਤੇ ਉਹ ਬਿੰਬ ਬਣ ਜਾਂਦਾ, ਲੋਕਾਂ ਲਈ ਆਦਰਸ਼ ਬਣ ਜਾਂਦਾ। ਉਹਨਾਂ ਨੇ ਫਿਰ ਨਵਾਂ ਤਰੀਕਾ ਅਖਤਿਆਰ ਕੀਤਾ ਵੀ ਬੰਦੇ ਨੂੰ ਬਦਨਾਮ ਕਰ ਦਿਓ। ਜੇ ਬਦਨਾਮੀ ਤੋਂ ਬਚ ਜਾਂਦਾ ਹੈ ਕਿਤੇ, ਤੇ ਫਿਰ ਬੰਦੇ ਨੂੰ ਐਸੇ ਤਰੀਕੇ ਨਾਲ ਮਾਰੋ ਵੀ ਲੋਕ ਆਪਸ 'ਚ ਹੀ ਉਲਝ ਜਾਣ। ਇੱਕ ਗੱਲ ਚੇਤਾ ਰੱਖ ਲਓ, ਜਿਹੜਾ ਬੰਦਾ ਹਿੰਦੁਸਤਾਨ ਦੀ ਸਟੇਟ ਖਿਲਾਫ ਲੜ ਰਿਹਾ, ਉਹ ਬੁਖਾਰ ਨਾਲ ਵੀ ਮਰ ਜਾਂਦਾ ਤੇ ਉਹਨੂੰ ਹਿੰਦੁਸਤਾਨ ਦੋਸ਼ੀ ਉਹਦਾ ਹਿੰਦੁਸਤਾਨ ਹੀ ਹੈ। ਜੇ ਫਰਜ਼ ਕਰੋ ਹਿੰਦੁਸਤਾਨ ਸਾਨੂੰ ਗੁਲਾਮ ਨਾ ਬਣਾਉਂਦਾ ਤੇ ਸਾਨੂੰ ਕੀ ਲੋੜ ਸੀ ਸੰਘਰਸ਼ ਦੇ ਰਾਹ ਤੇ ਪੈਣ ਦੀ? ਫਿਰ ਕੀ ਲੋੜ ਸੀ ਸਾਨੂੰ ਆਪਣੇ ਆਈਡਲ ਖੜ੍ਹੇ ਕਰਨ ਦੀ? ਤੇ ਉਹ ਨਾ ਖੜ੍ਹੇ ਹੁੰਦੇ, ਨਾ ਮਰੇ ਜਾਂਦੇ, ਨਾ ਅਸੀਂ ਉਹਨਾਂ ਨੂੰ ਸ਼ਹੀਦ ਕਹਿੰਦੇ। ਸੋ ਦੋਸ਼ ਕਿਹਦਾ ਹੈ? ਉਸ ਦਾ ਜਿਹਨੇ ਸਾਨੂੰ ਗੁਲਾਮ ਕੀਤਾ। ਪਿੰਜਰੇ 'ਚ ਇੱਕ ਵੀ ਮੌਤ ਸਾਡੀ ਹੁੰਦੀ, ਸਾਰੇ ਪਿੰਜਰੇ 'ਚ ਹਨ। ਤੁਸੀਂ ਤੁਰੇ ਫਿਰਦੇ ਜੋ ਬੇਸ਼ੱਕ, ਤੁਹਾਨੂੰ ਲੱਗਦਾ ਵੀ ਤੁਹਾਨੂੰ ਕੋਈ ਰੋਕਦਾ ਨਹੀਂ ਰਾਹ 'ਚ। ਇਸ ਪਿੰਜਰੇ 'ਚ ਇੱਕ ਵੀ ਮੌਤ ਜਿਹੜੀ ਹੁੰਦੀ ਹੈ, ਉਹਦਾ ਦੋਸ਼ੀ ਹਿੰਦੁਸਤਾਨ ਦਾ ਜਿਹੜਾ ਤੰਤਰ ਹੈ, ਇੰਡੀਅਨ ਸਟੇਟ ਹੈ, ਉਹਦਾ ਕਿਸੇ ਹੋਰ ਦਾ ਦੋਸ਼ ਨਹੀਂ। ਤੇ ਜਿਹੜੇ ਬੰਦੇ ਸੰਘਰਸ਼ ਦੇ ਰਾਹ ਤੇ ਤੁਰੇ ਆ, ਉਹ ਭੁੱਲ ਜਾਓ, ਕਦੇ ਬੁਖਾਰਾਂ ਨਾਲ ਨਹੀਂ ਮਰਦੇ ਹੁੰਦੇ, ਉਹਨਾਂ ਨੂੰ ਮਾਰਦੀ ਹਿੰਦੁਸਤਾਨ ਦੀ ਹਕੂਮਤ, ਉਹ ਕਿਸੇ ਤਰੀਕੇ ਨਾਲ ਮਰੇ।
ਨਹੀਂ, ਕੋਈ ਜ਼ਿਆਦਾ ਪੜਤਾਲ ਨਹੀਂ ਹੋਈ ਉਸ ਚੀਜ਼ ਦੀ? ਥੋੜ੍ਹੀ ਮੈਂ ਤੁਹਾਨੂੰ ਬੇਨਤੀ ਕਰਦਾ, ਜ਼ਰੂਰ ਕੀਤੀ ਜਾਵੇ ਪੜਤਾਲ।
ਕਾਹਦੀ?
ਐਕਸੀਡੈਂਟ ਕਿਵੇਂ, ਕਿੱਦਾਂ, ਉਹਦੇ ਬਾਰੇ ਥੋੜ੍ਹਾ ਜਿਹਾ।
ਨਹੀਂ, ਦੇਖੋ, ਇਹ ਐਕਸੀਡੈਂਟ ਕਿਵੇਂ ਕਿੱਦਾਂ ਹੋਇਆ, ਹੁਣ ਮੈਂ ਤੇ ਪ੍ਰਤੱਖ ਨਹੀਂ ਵੇਖਿਆ, ਮੈਂ ਐਵੇਂ ਤੁਹਾਨੂੰ ਕਹਿ ਦੇਵਾਂ। ਪਰ ਤਰੀਕਾ ਕੀ ਹੈ, ਗੱਡੀ ਨੂੰ ਉਹਨਾਂ ਫੇਟ ਮਾਰ ਦਿੱਤੀ ਹੈ, ਬੰਦਾ ਬਚ ਗਿਆ। ਐਂਬੂਲੈਂਸ ਕਿਹਨਾਂ ਦੀ ਹੈ? ਹਸਪਤਾਲ ਕਿਹਨਾਂ ਦਾ ਹੈ?
ਦੋਸ਼ੀਆਂ ਦਾ।
ਸਮਝ ਗਏ ਨਾ ਗੱਲ ਨੂੰ? ਠੀਕ ਹੈ।